ਇਹ ਘਰ ਡਿੱਗਿਆ ਜੀ, ਬਾਰਿਸ਼ ਪਈ ਗਈ ਆ ਜੀ। ਗਰੀਬ ਬੰਦਾ ਮੈਂ ਜੀ, ਮੇਰੇ ਤੋਂ ਗਾਂ ਪਾਇਆ ਨਹੀਂ ਗਿਆ ਜੀ। ਤਿੰਨ ਬੇਟੀਆਂ ਨੇ ਜੀ। ਮੈਨੂੰ ਦਸ ਗਿਆਰਾਂ ਸਾਲ ਹੋ ਗਏ ਜੀ। ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਬਿਮਾਰ ਹੋ ਗਿਆ ਸੀ। ਬਾ ਗਰੀਬ ਬੰਦੇ ਤੋਂ ਇਲਾਜ ਇਹੋ ਜਿਹਾ ਹੋਇਆ ਨਹੀਂ ਮੇਰੇ ਤੋਂ ਜੀ।
ਹੁਣ ਮੰਜੇ ਤੇ ਹੋ ਤੁਸੀਂ?
ਮੰਜੇ ਦੀ ਬੈਠ, ਤੁਰਿਆ ਤਾਂ ਜਾਂਦਾ ਨਹੀਂ ਜੀ ਮੇਰੇ ਤੋਂ। ਬਾ ਭੈਣ ਭਾਈਆਂ ਨੇ ਮੇਰੀ ਮਦਦ ਕਰੀ ਆ, ਮੰਗ ਤੰਗ ਕੇ ਵਿਆਹ ਕੁੜੀ ਦਾ ਧਰਿਆ ਤੀ ਜੀ। ਉਹ ਕੱਲ ਬਾਰਿਸ਼ ਪਈ ਗਈ ਆ ਜੀ, ਉਹ ਕਣੀਆਂ ਦੇ ਕਾਰਨ ਕੁਛ ਮੇਰਾ ਵਿੱਚ ਸਮਾਨ ਵੀ ਬਣਿਆ ਹੋਇਆ ਦਬ ਗਿਆ। ਜਿਹੜਾ ਸਮਾਨ ਹਲਵਾਈ ਨੇ ਬਣਾਇਆ ਤੀ ਉਹ ਵੀ ਵਿੱਚ ਦਬ ਗਿਆ, ਨੁਕਸਾਨ ਹੋ ਗਿਆ ਕੁਛ ਜੀ। ਕੁਛ ਸੱਟਾਂ ਫੇਟਾਂ ਵੀ ਲੱਗੀਆਂ ਭੈਣਾਂ ਦੇ ਜੀ। ਤੇ ਤਿੰਨ ਬੇਟੀਆਂ ਨੇ ਜੀ, ਘਰ ਵਾਲੀ ਦਿਹਾੜੀ ਕਰਦੀ ਹੈ ਜੀ, ਉਹੀ ਸਾਰਾ ਚਲਾਉਂਦੀ ਆ ਵਿਚਾਰੀ ਰੁੱਖਾ ਮਿੱਸਾ ਜੋ ਵੀ, ਮੇਰੇ ਦਵਾਈ ਦਾ ਵੀ ਉਹੀ ਕਰਾਉਂਦੀ ਆ।
ਅੱਜ ਕੁੜੀ ਦਾ ਵਿਆਹ ਹੈ, ਲੜਕੀ ਦਾ ਵਿਆਹ ਹੈ, ਬਰਾਤ ਆਈ ਹੋਈ ਹੈ।
ਅੱਜ ਬੇਟੀ ਬਰਾਤ ਆਈ ਹੋਈ ਆ ਜੀ, ਬਰਾਤ ਆਈ ਹੋਈ ਆ।
ਹੂੰ।
ਸਾਡਾ ਕਾਫੀ ਨੁਕਸਾਨ ਹੋ ਗਿਆ। ਕਾਫੀ ਉੱਥੇ ਆਂਟੀਆਂ ਵੀ ਵਿੱਚ ਹੈਗੀਆਂ ਸੀ, ਉਹਨਾਂ ਦੇ ਵੀ ਕਾਫੀ ਸੱਟ ਵੱਜੀ ਹੈਗੀ।
ਹੂੰ
ਮੇਰੇ ਭਾਈ ਵੀ ਉੱਥੇ ਕੰਮ ਕਰ ਰਹੇ ਸੀ, ਉਹਨਾਂ ਦੇ ਵੀ ਬਚ ਗਏ ਉਹ ਚੱਲ।
ਹੂੰ ਹੂੰ।
ਸਾਡਾ ਹੋਰ ਵੀ ਕਾਫੀ ਨੁਕਸਾਨ ਹੋ ਗਿਆ।
ਅ, ਤੁਸੀਂ ਵੀ ਦਸ ਮਿੰਟ ਪਹਿਲਾਂ ਉੱਥੇ ਜਾ ਕੇ ਆਏ ਸੀ ਜਦੋਂ ਗਿਰੀ ਹੈ ਛੱਤ?
ਹਾਂਜੀ, ਅਸੀਂ ਗਏ ਸੀ।
ਹੂੰ
ਮੈਂ ਖੁਦ ਬਚੀ ਆਂਗੀ ਉੱਥੋਂ।
ਹੂੰ ਹੂੰ
ਅਸੀਂ ਕਾਫੀ ਜਾਣੇ ਸੀਗੇ ਜੀ।
ਹੂੰ
ਅਸੀਂ ਰੋਟੀ ਬਣਾ ਰਹੇ ਸੀ, ਸਾਡੇ ਮਤਲਬ ਸਰੀਕੇ ਦੀ ਚ ਗੁੜੀਆ ਦਾ ਵਿਆਹ ਸੀਗਾ ਜੀ।
ਹੂੰ ਹੂੰ।
ਅਚਾਨਚੱਕ ਆਪਣੇ ਆਪ ਹੀ ਛੱਤ ਡਿੱਗ ਗਿਰ ਗਈ ਜੀ।
ਫਿਰ ਕਿਹਨੇ ਕੱਢਿਆ ਬਾਹਰ?
ਸਾਰੇ ਮੁਹੱਲੇ ਦੇ ਤੀ ਰਿਸ਼ਤੇਦਾਰ ਆਏ ਹੋਏ ਸੀਗੇ ਜੀ ਸਾਰੇ।
ਹੂੰ ਹੂੰ। ਅ, ਕਿਹਦੇ ਕਿਹਦੇ ਸੱਟਾਂ ਲੱਗੀਆਂ ਨੇ?
ਮੇਰੇ ਜੀ ਇੱਕ ਮੇਰੀ ਸੱਸ ਅਤੇ ਇੱਕ ਮਤਲਬ ਵਿਹੜੇ 'ਚ ਦਰਾਣੀ ਲੱਗਦੀ ਹੈ ਜੀ ਉਹਦੇ।
ਹੂੰ। ਤਿੰਨ ਚਾਰ ਜਾਣੇ ਥੱਲੇ ਮਤਲਬ ਦਬ ਗਏ ਤੁਸੀਂ।
ਹਾਂਜੀ, ਤਿੰਨ ਚਾਰ ਜਾਣੇ ਸੀਗੇ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਕਾਫੀ ਨੁਕਸਾਨ ਹੋ ਗਿਆ ਜੀ, ਵਿਆਹ ਵਾਲਿਆਂ ਦਾ ਵੀ ਹੋ ਗਿਆ।
ਤੁਹਾਡੇ ਵੀ ਫ੍ਰੈਕਚਰ ਆਇਆ ਪੈਰ 'ਤੇ?
ਹਾਂਜੀ,
ਹਾਂ।
ਢੂਹੀ 'ਚ ਵੀ, ਬਾਂਹ ਜੀ।
ਵਿਆਹ ਦੀ ਐਂ ਤੀ, ਵਿਆਹ ਹੁਣ ਪਹਿਲਾਂ ਚਾਰ ਤਰੀਕ ਦਾ ਸਾਡਾ ਵਿਆਹ ਤੀ, ਠੀਕ ਹੈ ਨਾ। ਇਹ ਬਾਰਸ ਦੇ ਕਾਰਨ ਜਿਵੇਂ ਹੋਇਆ, ਜਿਵੇਂ ਕੰਮ ਹੋਇਆ, ਠੀਕ ਹੈ ਨਾ। ਮੇਰੇ ਭਰਾ ਦੇ ਤਾਏ ਦੇ ਮੁ- ਪੋਤੀ ਦਾ ਵਿਆਹ ਤੀ ਮੇਰੀ ਦਾ ਜੀ, ਠੀਕ ਹੈ ਨਾ।
ਹੂੰ।
ਉਹ ਅਸੀਂ ਉੱਧਰ ਆਪਣੇ ਮਕਾਨ 'ਚ ਆਪਣਾ ਸਮਾਨ ਸਮੂਨ ਬਣਾ ਰਹੇ ਹਾਂ, ਹਲਵਾਈ ਲੱਗਿਆ ਹੋਇਆ, ਬੀਬੀਆਂ ਭੈਣਾਂ ਰੋਟੀ ਲਾ ਰਹੀਆਂ ਨੇ, ਕਿਸੇ ਨੂੰ ਨਹੀਂ ਪਤਾ ਸੀ ਵੀ ਇਹ ਇਹੋ ਜਿਹਾ ਕੰਮ ਹੋਣਾ ਜੀ। ਦੇਖੋ, ਉਹ ਡਿੱਗ ਗਿਆ, ਠੀਕ ਹੈ ਨਾ, ਬੀਬੀਆਂ ਭੈਣਾਂ ਸੱਟਾਂ ਵੀ ਲੱਗੀਆਂ ਕਾਫੀ, ਸਾਡਾ ਨੁਕਸਾਨ ਵੀ ਹੋਇਆ ਕਾਫੀ। ਜਿਵੇਂ ਹੁਣ ਅਸੀਂ ਨੇ ਮੇਰਾ ਭਰਾ ਤਾਏ ਦਾ ਮੁੰਡਾ ਪਹਿਲੇ ਵਿਚਾਰੇ ਨੇ ਮੰਗ ਤੰਗ ਕੇ ਚਲਾਇਆ ਕੰਮ, ਪਹਿਲਾਂ ਤਿੰਨ ਧੀਆਂ ਨੇ ਇਹਦੇ, ਤਿੰਨ ਧੀਆਂ ਦੇ ਕਾਰਨ ਉਦੋਂ ਬਾਅਦ 'ਚ ਫਿਰ ਇਹ ਜਿਹੜਾ ਸਮਾਨ ਬਣਾਇਆ ਸੀਗਾ ਨਾ, ਉਹ ਸਮਾਨ ਬਿਲਕੁਲ ਖਰਾਬ ਹੋ ਗਿਆ, ਮਿੱਟੀ ਘੱਟਾ ਡਿੱਗ ਗਿਆ ਉੱਤੇ, ਠੀਕ ਹੈ ਨਾ। ਉਦੋਂ ਬਾਅਦ 'ਚ ਹੁਣ ਤੋਂ ਡਬਲ ਫੇਰ ਸਾਨੂੰ ਖਰਚਾ ਕਰਨਾ ਪੈ ਗਿਆ ਵੀ ਬਹੁਤ ਮਾੜਾ ਕੰਮ ਹੋਇਆ। ਦੇਖੋ, ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਮਦਦ ਮਿਲਣੀ ਚਾਹੀਦੀ। ਸਰਕਾਰਾਂ ਤਾਂ ਹੁਣ ਇੰਨੇ ਇੰਨੇ ਕਰੋੜ ਰੁਪਈਆ ਆਇਆ, ਕੱਚਿਆਂ ਘਰਾਂ ਵਾਸਤੇ ਹੀ ਆਇਆ ਉਹ। ਸਾਨੂੰ ਤਾਂ ਦੇਖੋ ਸਰਕਾਰਾਂ ਦਾ ਜਿਹੜਾ ਗਰੀਬ ਬੰਦੇ ਦਾ ਫਾਇਦਾ ਕਰਿਆ, ਗਰੀਬ ਬੰਦੇ ਨੇ ਮਸਾਂ ਵਿਚਾਰੇ ਨੇ ਮੰਗ ਘੰਗ ਕੇ ਕੰਮ ਚਲਾਇਆ, ਰਿਸ਼ਤੇਦਾਰਾਂ ਨੇ ਕੁਛ, ਚੱਲ ਸਾਡੇ ਘਰ ਵਰਗਿਆਂ ਨੇ ਕੁਛ ਮਾੜਾ ਮੋਟਾ ਹੋਇਆ, ਆ ਵਿਚਾਰੇ ਦਾ ਉਲਟਾ ਨੁਕਸਾਨ ਹੋ ਗਿਆ। ਜੇ ਅੱਜ ਉਹ ਪੈਸਾ ਲੱਗਿਆ ਵੀ ਹੁੰਦਾ, ਅੱਜ ਇਹ ਨੁਕਸਾਨ ਨਾ ਹੁੰਦਾ। ਉਹ ਬੀਬੀਆਂ ਇਸ ਟਾਈਮ ਸਰਕਾਰੀ ਦੇ ਵਿੱਚ ਦਾਖਲ ਨੇ, ਤੁਸੀਂ ਉਹਨਾਂ ਦਾ ਪਤਾ ਲੈ ਸਕਦੇ ਹੋ।
ਬਹੁਤ ਜ਼ਿਆਦਾ ਗਰੀਬ ਪਰਿਵਾਰ ਹੈ, ਇਹਨਾਂ ਨੂੰ ਲੋੜ ਹੈ ਮਦਦ ਦੀ। ਅਸੀਂ ਵੀ ਆਪਦੇ ਵੱਲੋਂ ਪੰਚਾਇਤ ਵੱਲੋਂ ਕੋਸ਼ਿਸ਼ ਕਰਾਂਗੇ ਕੁਛ ਇਹਨਾਂ ਨੂੰ ਐਸਡੀਐਮ ਸਾਹਿਬ ਜਾਂ ਤਹਿਸੀਲਦਾਰ ਸਾਹਿਬ ਕੋਲ ਕੱਲ੍ਹ ਨੂੰ ਮੈਰਿਜ ਤੋਂ ਬਾਅਦ ਐਪਲੀਕੇਸ਼ਨ ਦਵਾਉਂਦੇ ਹਾਂ, ਕੁਛ ਇਹਨਾਂ ਦੀ ਮਦਦ ਹੋ ਸਕੇ। ਕੋਸ਼ਿਸ਼ ਕਰਾਂਗੇ ਅਸੀਂ ਪੰਚਾਇਤ ਵੱਲੋਂ ਵੀ ਇਹਨਾਂ ਦਾ ਮਤਾ ਪਾ ਕੇ ਦਈਏ ਵੀਡੀਓ ਦਫ਼ਤਰ ਤੋਂ, ਇਹਨਾਂ ਦਾ ਕੋਈ ਹੱਲ ਹੋ ਸਕੇ।
ਇਹ ਸਰਕਾਰਾਂ ਵੱਲੋਂ ਤਾਂ ਕੱਚੇ
ਨੁਕਸਾਨ, ਬਰਾਂਡਾ ਗਿਰ ਗਿਆ, ਲੇਡੀਜ਼ ਰੋਟੀ ਪਕਾ ਰਹੇ ਸੀਗੇ, ਉਹਨਾਂ ਚੋਂ ਤਿੰਨ ਦੇ ਸੱਟ ਲੱਗੀ, ਇੱਕ ਫ੍ਰੈਕਚਰ ਹੋ ਗਿਆ, ਇੱਕ ਦੇ ਡਿਸਕ ਪ੍ਰੋਬਲਮ ਆਈ, ਇੱਕ ਦੇ ਸਿਰ 'ਚ ਸੱਟ ਲੱਗੀ।
ਸਮਾਨ ਵੀ ਖਰਾਬ ਹੋ ਗਿਆ।
ਸਮਾਨ ਜੋ ਬੈਰੀਜ਼ ਦਾ ਸੀਗਾ, ਕੜਾਹੀਆਂ ਕੁੜੀਆਂ ਸੀਗੀਆਂ, ਉਹਦੀ ਸਬਜ਼ੀ ਬਣੀ ਸੀਗੀ, ਉਹਦੇ 'ਚ ਮਿੱਟੀ ਪੈ ਗਈ, ਖਰਾਬ, ਨੁਕਸਾਨ ਤਾਂ ਹੋਇਆ।
ਫਿਰ ਡਬਲ ਖਰਚਾ ਹੋ ਗਿਆ।
ਹਾਂਜੀ ਹਾਂਜੀ, ਡਬਲ ਖਰਚਾ ਹੋ, ਗਰੀਬ ਬੰਦਾ ਬਹੁਤ ਜ਼ਿਆਦਾ।
ਇਹ ਸਰਕਾਰ ਵੱਲੋਂ ਐਲਾਨ ਕੀਤੇ ਕੱਚੇ ਮਕਾਨਾਂ ਵਾਸਤੇ ਪੈਸੇ, ਇਹ ਜੀ ਪੰਚਾਇਤ ਨੇ ਪਹਿਲਾਂ ਕਿਉਂ ਇਹ ਸਾਰ ਨਹੀਂ ਲਿੱਤੀ?
ਨਹੀਂ, ਪੰਚਾਇਤ ਨੇ ਤਾਂ ਲਿੱਤੀ ਹੈ। ਪੰਚਾਇਤ ਵੱਲੋਂ ਤਾਂ ਜਿਹੜਾ ਵੀ ਆਂਦਾ, ਅਸੀਂ ਆਪਦੇ ਵੱਲੋਂ ਜੋ ਵੀ ਸਾਡੇ ਕੋਲ ਫਾਰਮ ਆਂਦਾ, ਅਸੀਂ ਆਪਦੇ ਵੱਲੋਂ ਟੈਸਟਡ ਕਰਕੇ ਭੇਜਦੇ ਹਾਂ।
ਇਹਨਾਂ ਦਾ ਗਿਆ ਹੋਇਆ ਟੈਸਟ?
ਇਹਨਾਂ ਦਾ ਨਹੀਂ ਆਇਆ ਹੋਇਆ ਸਾਡੇ ਕੋਲ।